ਕਹਿੰਦੇ ਆ, ਮਾਂ ਪਿਓ ਨਾ ਕਦੇ ਵੀ ਆਪਣੀ ਮੌਤ ਤੋਂ ਨਹੀਂ ਡਰਦੇ ਹੈਗੇ। ਮਾਂ ਹੋਵੇ ਚਾਹੇ ਪਿਓ ਹੋਵੇ, ਕਦੇ ਵੀ ਆਪਣੀ ਮੌਤ ਤੋਂ ਨਹੀਂ ਡਰਦੇ ਹੈਗੇ। ਉਹ ਡਰਦੇ ਆ ਤਾਂ ਸਿਰਫ ਇੱਕ ਗੱਲ ਤੋਂ ਹੀ ਡਰਦੇ ਆ ਕਿ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦਾ ਬੱਚਿਆਂ ਦਾ ਕੀ ਹੋਏਗਾ। ਜੇਕਰ ਬੱਚੇ ਚੰਗੇ ਆ, ਸਮਝਦਾਰ ਆ, ਤਾਂ ਉਹਨਾਂ ਨੂੰ ਵੀ ਚੰਗਾ ਲੱਗਦਾ ਕਿ ਸਾਡੇ ਜਾਣ ਤੋਂ ਬਾਅਦ ਸਾਡੇ ਬੱਚੇ ਆਪਣੇ ਪੈਰਾਂ 'ਤੇ ਖੜ੍ਹੇ ਆ। ਨਹੀਂ ਤੇ ਉਹ ਬੱਚੇ ਬੱਚਿਆਂ ਬਾਰੇ ਹੀ ਸੋਚਦੇ ਰਹਿੰਦੇ ਆ ਕਿ ਸਾਡੇ ਜਾਣ ਤੋਂ ਬਾਅਦ ਸਾਡੇ ਬੱਚਿਆਂ ਦਾ ਕੀ ਹੋਏਗਾ। ਬਹੁਤ ਸਾਰੇ ਮਾਂ ਪਿਓ ਨੇ ਜਿਨ੍ਹਾਂ ਦੀ ਬਹੁਤ ਸੇਮ ਗੱਲ ਸੋਚਦੇ ਆ ਕਿ ਸਾਡੇ ਜਾਣ ਤੋਂ ਬਾਅਦ ਸਾਡੇ ਬੱਚਿਆਂ ਦਾ ਕੀ ਹੋਏਗਾ, ਕਿਸ ਤਰ੍ਹਾਂ ਰਹਿਣਗੇ। ਜਿਨ੍ਹਾਂ ਦੇ ਬੱਚੇ ਪੈਰਾਂ 'ਤੇ ਖੜ੍ਹੇ ਆ, ਉਹਨਾਂ ਨੂੰ ਤਾਂ ਥੋੜ੍ਹਾ ਸੌਖਾ ਹੁੰਦਾ ਵੇ ਕਿ ਸਾਡੇ ਬੱਚ ਜਾਣ ਤੋਂ ਬਾਅਦ ਸਾਡੇ ਬੱਚੇ ਆਪਣਾ ਆਪ ਸੰਭਾਲ ਲੈਂਦੇ ਆ। ਸੱਚੀਆਂ ਗੱਲਾਂ ਸੁਣਨ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।